ਪੌੜੀ। ਜਾਂ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ, ਕੋਟ ਅਘਾ ਗਏ ਨਾਸ ਹਰ ਇਕ ਧਿਆਇਆ। ਜਾਂ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ। ਜਦੋਂ ਜੀਵ ਦੇ ਉੱਤੇ ਪ੍ਰਮਾਤਮਾ ਮਿਹਰਬਾਨ ਹੋ ਜਾਵੇ ਤਾਂ ਮਾਇਆ ਉਹਦੇ ਤੇ ਆਪਣਾ ਜ਼ੋਰ ਨਹੀਂ ਪਾ ਸਕਦੀ। ਉਹਦੇ ਮਨ ਵਿੱਚੋਂ ਮਾਇਕ ਫੁਰਨੇ ਫੁਰਨੇ ਬੰਦ ਹੋ ਜਾਂਦੇ ਨੇ। ਕੋਟ ਅਗਾਹ ਗਏ ਨਾਸ ਹਰ ਇੱਕ ਧਿਆਇਆ। ਇੱਕ ਪ੍ਰਭੂ ਨੂੰ ਸਿਮਰਿਆਂ ਕਰੋੜਾਂ ਹੀ ਪਾਪ ਨਾਸ ਹੋ ਜਾਂਦੇ ਨੇ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ, ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਸਿਮਰਨ ਕਰਨ ਵਾਲੇ ਬੰਦਿਆਂ ਦੀ, ਸੰਤਾਂ ਦੀ ਚਰਨ ਧੂੜ ਵਿੱਚ ਨਹਾਤਿਆਂ ਸਰੀਰ ਪਵਿੱਤਰ ਹੋ ਜਾਂਦੇ ਨੇ। ਸੰਤਾਂ ਦੀ ਸੰਗਤ ਵਿੱਚ ਪੂਰਨ ਪ੍ਰਭੂ ਮਿਲ ਪੈਂਦਾ ਹੈ ਤੇ ਮਨ ਤਨ ਦੋਹਾਂ ਨੂੰ ਹੀ ਸੰਤੋਖ ਪ੍ਰਾਪਤ ਹੁੰਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਅਜਿਹੇ ਮਨੁੱਖ ਜਿਹੜੇ ਸੰਤ ਜਨਾਂ ਦੀ ਸੰਗਤ ਵਿੱਚ ਪੈ ਕੇ ਪ੍ਰਮਾਤਮਾ ਦੇ ਦਰਸ਼ਨ ਕਰ ਲੈਂਦੇ ਨੇ, ਪ੍ਰਮਾਤਮਾ ਨੂੰ ਪ੍ਰਾਪਤ ਕਰਕੇ ਆਪਣੇ ਅੰਦਰੋਂ ਵਿਕਾਰਾਂ ਨੂੰ, ਪਾਪਾਂ ਨੂੰ ਨਾਸ ਕਰਦੇ ਨੇ, ਮਾਇਕ ਬਿਰਤੀ ਨੂੰ ਨਾਸ ਕਰਦੇ ਨੇ, ਉਹ ਖੁਦ ਤਾਂ ਇਸ ਸੰਸਾਰ ਸਮੁੰਦਰ ਤੋਂ ਤਰਦੇ ਹੀ ਨੇ, ਉਹਨਾਂ ਦੇ ਪਰਿਵਾਰ ਦੇ ਲੋਕ ਤੇ ਉਹਨਾਂ ਦੀਆਂ ਸਾਰੀਆਂ ਕੁਲਾਂ ਵੀ ਤਰ ਜਾਂਦੀਆਂ ਹਨ। ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਰਾਇਣ, ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਣ ਹੈ। ਹੇ ਨਾਨਕ, ਗੁਰੂ ਗੋਬਿੰਦ ਰੂਪ ਹੈ, ਗੋਪਾਲ ਰੂਪ ਹੈ, ਸਰਵ ਵਿਆਪਕ ਨਾਰਾਇਣ ਦਾ ਰੂਪ ਹੈ। ਗੁਰੂ ਦਇਆ ਦਾ ਘਰ ਹੈ, ਸਮਰੱਥਾ ਵਾਲਾ ਹੈ ਤੇ ਵਿਕਾਰੀਆਂ ਨੂੰ ਵੀ ਤਾਰਨਹਾਰ ਹੈ। ਭਉਜਲ ਬਿਖਮ ਅਸਗਾਹ, ਗੁਰ ਬੋਹਿਥੈ ਤਾਰਿਅਮ, ਨਾਨਕ ਪੂਰ ਕਰਮ, ਸਤਿਗੁਰ ਚਰਣੀ ਲੱਗਿਆ।
ਸੰਸਾਰ ਸਮੁੰਦਰ ਬੜਾ ਭਿਆਨਕ ਤੇ ਅਥਾਹ ਹੈ, ਪਰ ਗੁਰੂ ਜਹਾਜ਼ ਹੈ। ਗੁਰੂ ਜਹਾਜ਼ ਜੀਵ ਨੂੰ ਇਸ ਸੰਸਾਰ ਸਮੁੰਦਰ ਦੇ ਵਿੱਚ ਡੁੱਬਣੋਂ ਬਚਾਉਂਦਾ ਹੈ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਹੇ ਨਾਨਕ, ਜੋ ਮਨੁੱਖ ਸਤਿਗੁਰੂ ਦੇ ਚਰਨੀ ਲੱਗਦੇ ਨੇ, ਉਹਨਾਂ ਦੇ ਚੰਗੇ ਭਾਗ ਹੁੰਦੇ ਨੇ। ਪੌੜੀ। ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਬ ਭਏ ਤਾਂ ਅਵਗੁਣ ਸਭ ਛਪੇ। ਗੁਰੂ ਸਾਹਿਬ ਕਹਿੰਦੇ, ਮੈਂ ਸਦਕੇ ਹਾਂ ਗੁਰੂ ਤੋਂ, ਜਿਸ ਦੀ ਸੰਗਤ ਵਿੱਚ ਰਿਹਾਂ ਪ੍ਰਭੂ ਦਾ ਭਜਨ ਕੀਤਾ ਜਾ ਸਕਦਾ ਹੈ। ਜਦੋਂ ਸਤਿਗੁਰੂ ਮਿਹਰਬਾਨ ਹੁੰਦਾ ਹੈ ਤਾਂ ਸਾਰੇ ਔਗਣ ਦੂਰ ਹੋ ਜਾਂਦੇ ਨੇ। ਪਾਰ ਬ੍ਰਹਮ ਗੁਰਦੇਵ ਨੀਚੋਂ ਉੱਚ ਥਪੇ, ਕਾਟ ਸਿਲਕ ਦੁਖ ਮਾਇਆ ਕਰ ਲੀਨੇ ਅਪਦਸੇ। ਪ੍ਰਭੂ ਦਾ ਰੂਪ ਗੁਰੂ ਨੀਵਿਆਂ ਤੋਂ ਉੱਚੇ ਕਰ ਦਿੰਦਾ ਹੈ। ਵਿਕਾਰਾਂ ਦੇ ਵਿੱਚ ਡਿੱਗਿਆ ਹੋਇਆ ਇਨਸਾਨ ਹੁੰਦਾ ਹੈ, ਪਰਮਾਤਮਾ ਦੀ ਮਿਹਰ ਹੁੰਦੀ ਹੈ, ਉਹ ਗੁਰੂ ਦੇ ਲੜ ਲੱਗਦਾ ਹੈ। ਗੁਰੂ ਉਹਨੂੰ ਸਿੱਖਿਆਵਾਂ ਦਿੰਦਾ ਹੈ, ਗੁਰੂ ਉਹਨੂੰ ਪਰਮਾਤਮਾ ਦੇ ਦਰਸ਼ਨ ਕਰਾਉਂਦਾ ਹੈ, ਪਰਮਾਤਮਾ ਦੇ ਨਾਲ ਉਹਨੂੰ ਜੋੜਦਾ ਹੈ। ਉਹਦੇ ਔਗਣਾਂ ਦਾ ਨਾਸ ਹੋ ਜਾਂਦਾ ਹੈ, ਉਹਦੀ ਹੋਸ਼ੀ ਨੀਵੀਂ ਮੱਤ ਉੱਚੀ ਹੋ ਜਾਂਦੀ ਹੈ। ਪ੍ਰਭੂ ਦਾ ਰੂਪ ਗੁਰੂ ਨੀਵਿਆਂ ਤੋਂ ਉੱਚੇ ਕਰ ਦਿੰਦਾ ਹੈ, ਮਾਇਆ ਦੇ ਦੁੱਖਾਂ ਦੀ ਫਾਹੀ ਕੱਟ ਕੇ ਆਪਣੇ ਸੇਵਕ ਬਣਾ ਲੈਂਦਾ ਹੈ। ਗੁਣ ਗਾਏ ਬੇਅੰਤ ਰਸਨਾ ਹਰ ਜਸੇ। ਗੁਰੂ ਦੀ ਸੰਗਤ ਵਿੱਚ ਰਿਹਾਂ ਜੀਭ ਨਾਲ ਬੇਅੰਤ ਪ੍ਰਭੂ ਦੇ ਗੁਣ ਗਾ ਸਕੀਦੇ ਹਨ, ਪ੍ਰਭੂ ਦੀ ਸਿਫਤ ਸਲਾਹ ਕਰ ਸਕੀਦੀ ਹੈ। ਸ਼ਲੋਕ। ਦ੍ਰਿਸ਼ਟੰਤ ਏਕੋ ਸੁਨਿਅੰਤ ਏਕੋ, ਵਰਤੰਤ ਏਕੋ ਨਰਹਰੈ। ਨਾਮ ਦਾਨ ਜਾਚੰਤ ਨਾਨਕ, ਦਇਆਲ ਪੁਰਖ ਕਿਰਪਾ ਕਰੈ। ਹੇ ਨਾਨਕ, ਜਿਨ੍ਹਾਂ ਉੱਤੇ ਦਿਆਲ ਪ੍ਰਭੂ ਮਿਹਰ ਕਰਦਾ ਹੈ, ਉਹ ਮਨੁੱਖ ਉਸ ਪਰਮਾਤਮਾ ਦੇ ਪਾਸੋਂ ਬੰਦਗੀ ਦੀ ਖੈਰ ਮੰਗਦੇ ਨੇ। ਤੇ ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਮਿਹਰ ਇਹ ਵਾਲੀ ਨਹੀਂ ਹੋਈ ਹੁੰਦੀ, ਵੈਸੇ ਤੇ ਚਲੋ ਹਰ ਜੀਵ ਤੇ ਉਹਦੀ ਮਿਹਰ ਹੈ, ਹਰ ਜੀਵ ਨੂੰ ਉਹ ਪਰਮਾਤਮਾ ਜੀਵਨ ਬਖਸ਼ ਰਿਹਾ ਹੈ, ਸਾਹ ਬਖਸ਼ ਰਿਹਾ ਹੈ, ਹੋਰ ਅਨੇਕਾਂ ਹੀ ਬਖਸ਼ਿਸ਼ਾਂ ਹਰ ਇੱਕ ਦੇ ਜੀਵਨ ਵਿੱਚ ਹੁੰਦੀਆਂ ਨੇ।
ਪਰ ਆਪਣੇ ਚਰਨਾਂ ਦੇ ਵਿੱਚ ਜੋੜਨ ਵਾਲੀ ਮਿਹਰ ਬਖਸ਼ਿਸ਼ ਉਹ ਪ੍ਰਮਾਤਮਾ ਕਿਸੇ ਕਿਸੇ ਤੇ ਕਰਦਾ, ਜਿਸ ਤੇ ਹੋ ਜਾਵੇ ਉਹ ਫੇਰ ਕਦੇ ਵੀ ਪ੍ਰਮਾਤਮਾ ਪਾਸੋਂ ਦੁਨਿਆਵੀ ਵਸਤਾਂ ਨਹੀਂ ਮੰਗਦਾ। ਉਹ ਕਦੇ ਵੀ ਹੱਥ ਜੋੜੇ ਤੇ ਇਹ ਨਹੀਂ ਮੰਗਦਾ ਕਿ ਮੈਨੂੰ ਤਰੱਕੀਆਂ ਮਿਲਣ, ਮੈਨੂੰ ਪੈਸੇ ਮਿਲਣ, ਮੈਨੂੰ ਜਾਇਦਾਦਾਂ ਮਿਲਣ। ਜਿਸ ਤੇ ਪ੍ਰਮਾਤਮਾ ਦੀ ਮਿਹਰ ਹੋਈ, ਉਹ ਹੱਥ ਜੋੜ ਕੇ ਹਮੇਸ਼ਾ ਇਹੀ ਮੰਗਦਾ ਕਿ ਹੇ ਪ੍ਰਮਾਤਮਾ, ਆਪਣੀ ਬੰਦਗੀ ਦੀ ਦਾਤ ਬਖਸ਼ੀ ਰੱਖੀ, ਮੈਂ ਤੇਰੇ ਗੁਣ ਗਾਉਂਦਾ ਰਹਾਂ, ਤੇਰੀ ਵਡਮੁੱਲਤਾ ਨੂੰ ਮੈਂ ਕਦੇ ਭੁੱਲਾਂ ਨਾ, ਤੂੰ ਸਦਾ ਮੇਰੇ ਚੇਤੇ ਦੇ ਵਿੱਚ ਰਵੇਂ, ਮੈਂ ਕੁਝ ਵੀ ਕਰਾਂ ਤੂੰ ਹਮੇਸ਼ਾ ਮੇਰੇ ਚੇਤੇ ਵਿੱਚ ਹੋਣਾ ਚਾਹੀਦਾ। ਜਿਨ੍ਹਾਂ ਤੇ ਪ੍ਰਮਾਤਮਾ ਦਿਆਲ ਹੁੰਦਾ, ਮਿਹਰ ਕਰਦਾ, ਉਹ ਉਸ ਪਾਸੋਂ ਬੰਦਗੀ ਦੀ ਖੈਰ ਮੰਗਦੇ ਨੇ। ਉਹਨਾਂ ਨੂੰ ਹਰ ਥਾਂ ਉਹ ਖਲਕਤ ਦਾ ਸਾਈਂ ਦਿਸਦਾ, ਸੁਣੀਦਾ ਤੇ ਵਿਆਪਕ ਜਾਪਦਾ।
ਹਿੱਕ ਸੇਵੀ ਹਿੱਕ ਸੰਮਲਾ, ਹਰ ਇਕਸ ਪਹਿ ਅਰਦਾਸ। ਨਾਮ ਵਖਰ ਧਨ ਸੰਚਿਆ, ਨਾਨਕ ਸੱਚੀ ਰਾਸ।
ਮੇਰੀ ਇੱਕ ਪ੍ਰਭੂ ਦੇ ਪਾਸ ਹੀ ਅਰਜ਼ੋਈ ਹੈ ਕਿ ਮੈਂ ਪ੍ਰਭੂ ਨੂੰ ਹੀ ਸਿਮਰਾਂ, ਪ੍ਰਭੂ ਨੂੰ ਹੀ ਹਿਰਦੇ ਵਿੱਚ ਸੰਭਾਲ ਕੇ ਰੱਖਾਂ। ਹੇ ਨਾਨਕ, ਜਿਨ੍ਹਾਂ ਬੰਦਿਆਂ ਨੇ ਨਾਮ ਰੂਪ ਸੌਦਾ, ਨਾਮ ਰੂਪ ਧਨ ਜੋੜਿਆ ਹੈ, ਉਹਨਾਂ ਦੀ ਇਹ ਪੂੰਜੀ ਸਦਾ ਹੀ ਕਾਇਮ ਰਹਿੰਦੀ ਹੈ, ਤੇ ਜਿਨ੍ਹਾਂ ਨੇ ਮਾਇਕ ਧਨ ਜੋੜਿਆ ਹੈ ਉਹ ਬੜੇ ਵਾਰ ਖੁੱਸ ਵੀ ਜਾਂਦਾ ਹੈ।
ਪੌੜੀ। ਪ੍ਰਭ ਦਇਆਲ ਬੇਅੰਤ ਪੂਰਨ ਇਕ ਇਹੋ, ਸਭ ਕਿਛ ਆਪੇ ਆਪ ਦੂਜਾ ਕਹਾਂ ਕਿਹੋ।
ਸਿਰਫ ਇਹ ਦਿਆਲ ਤੇ ਬੇਅੰਤ ਪ੍ਰਭੂ ਹੀ ਹਰ ਥਾਂ ਮੌਜੂਦ ਹੈ, ਉਹ ਆਪ ਹੀ ਆਪ ਸਭ ਕੁਝ ਹੈ। ਹੋਰ ਦੂਜਾ ਕਿਹੜਾ ਦੱਸਾਂ ਜੇ ਉਹਦੇ ਵਰਗਾ ਕੋਈ ਹੋਵੇ।
ਆਪ ਕਰੋ ਪ੍ਰਭ ਦਾਨ, ਆਪੇ ਆਪ ਲੇਹੋ। ਆਵਣ ਜਾਣਾ ਹੁਕਮ ਸਭ, ਨਿਹਚਲ ਤੁਧ ਥੇਹ।
ਹੇ ਪ੍ਰਭੂ, ਤੂੰ ਆਪ ਹੀ ਦਾਨ ਕਰਨ ਵਾਲਾ ਹੈ ਤੇ ਆਪ ਹੀ ਉਸ ਦਾਨ ਨੂੰ ਲੈਣ ਵਾਲਾ ਹੈ। ਜੀਵਾਂ ਦਾ ਜੰਮਣਾ ਤੇ ਮਰਨਾ ਇਹ ਤੇਰਾ ਹੁਕਮ ਹੈ, ਤੇਰੀ ਖੇਡ ਹੈ, ਤੇਰਾ ਆਪਣਾ ਟਿਕਾਣਾ ਸਦਾ ਅਟਲ ਹੈ। ਜਿਵੇਂ ਜਿਵੇਂ ਉਸ ਪ੍ਰਮਾਤਮਾ ਦਾ ਹੁਕਮ ਹੈ, ਉਵੇਂ ਉਵੇਂ ਜੀਵ ਇਸ ਜਗਤ ਦੇ ਵਿੱਚ ਆਉਂਦੇ ਨੇ ਤੇ ਚਲੇ ਜਾਂਦੇ ਨੇ। ਮਿੱਥੇ ਹੋਏ ਸਾਹਾਂ ਤੋਂ ਇੱਕ ਸਾਹ ਵੀ ਵੱਧ ਨਹੀਂ ਲਿਆ ਜਾ ਸਕਦਾ ਤੇ ਨਾ ਹੀ ਘੱਟ ਲਿਆ ਜਾ ਸਕਦਾ। ਜਿੰਨੇ ਸਾਹ ਸਾਨੂੰ ਮਿਲੇ ਨੇ ਅਸੀਂ ਓਨੇ ਹੀ ਭੋਗਣੇ ਹੈ ਤੇ ਇੱਥੋਂ ਚਲੇ ਜਾਣਾ।
ਨਾਨਕ ਮੰਗੈ ਦਾਨ, ਕਰ ਕਿਰਪਾ ਨਾਮ ਦੇਹ।
ਨਾਨਕ ਤੈਥੋਂ ਖੈਰ ਮੰਗਦਾ, ਮਿਹਰ ਕਰ ਤੇ ਆਪਣੇ ਨਾਮ ਦੀ ਬਖਸ਼ਿਸ਼ ਦੇ।
ਜੈਤਸਰੀ ਬਾਣੀ ਭਗਤਾਂ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਰਹਾਉ।
ਭਗਤ ਰਵਿਦਾਸ ਜੀ ਅਰਜ਼ੋਈ ਕਰਦੇ ਹੋਏ ਉਸ ਪ੍ਰਮਾਤਮਾ ਦੇ ਅੱਗੇ ਕਹਿੰਦੇ ਨੇ ਕਿ ਹੇ ਪ੍ਰਭੂ, ਮੈਂ ਆਪਣਾ ਮਨ ਮਾਇਆ ਦੇ ਹੱਥ ਵੇਚ ਚੁੱਕਿਆ ਹਾਂ, ਮੇਰੀ ਇਸ ਅੱਗੇ ਹੁਣ ਕੋਈ ਪੇਸ਼ ਨਹੀਂ ਜਾਂਦੀ। ਹੁਣ ਇਹਦੇ ਵਿੱਚ ਇੱਕ ਸੱਚ ਇਹ ਵੀ ਛੁਪਿਆ ਹੋਇਆ ਹੈ, ਸਾਡੀ ਆਪਣੇ ਮਨ ਦੇ ਅੱਗੇ ਪੇਸ਼ ਨਹੀਂ ਜਾਂਦੀ ਕਿਉਂਕਿ ਇਹ ਮਨ ਸਾਡੇ ਵੱਸ ਦੇ ਵਿੱਚ ਹੈ ਹੀ ਨਹੀਂ, ਇਹ ਤੇ ਉਸ ਪਰਮਾਤਮਾ ਦੇ ਹੱਥ ਵੱਸ ਹੈ। ਉਹਨੇ ਇਸ ਮਨ ਦੇ ਵਿੱਚ ਕਿੱਦਾਂ ਦੇ ਵਿਚਾਰ ਪਾਉਣੇ ਨੇ, ਕਿੱਦਾਂ ਦੀ ਹਿੰਮਤ ਬਖਸ਼ਣੀ ਹੈ, ਇਹਦੇ ਤੇ ਅਸੀਂ ਆਪਣਾ ਕੋਈ ਕੰਟਰੋਲ ਨਹੀਂ ਕਰ ਸਕਦੇ। ਉਹਦੀ ਮਿਹਰ ਹੁੰਦੀ ਹੈ ਤਾਂ ਸਦਾ ਚੰਗੇ ਫੁਰਨੇ ਫੁਰਦੇ ਨੇ, ਮਾਇਕ ਸੰਸਾਰ ਤੋਂ ਦੂਰ ਕਰਨ ਵਾਲੇ ਫੁਰਨੇ ਫੁਰਦੇ ਨੇ, ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜੋੜਨ ਵਾਲੇ ਵਿਚਾਰ ਮਨ ਦੇ ਵਿੱਚ ਫੁਰਦੇ ਨੇ। ਤੇ ਉਹਦੀ ਮਿਹਰ ਨਾ ਹੋਵੇ ਤੇ ਮਨ ਦੇ ਵਿੱਚ ਵਿਕਾਰਾਂ ਦਾ ਬੋਲਬਾਲਾ ਹੋ ਜਾਂਦਾ ਹੈ। ਜਿਵੇਂ ਉਹ ਚਾਹੁੰਦਾ ਸਾਨੂੰ ਉਸੇ ਤਰ੍ਹਾਂ ਨਚਾਉਂਦਾ ਹੈ, ਉੱਦਾਂ ਦੇ ਵਿਚਾਰ ਸਾਡੇ ਮਨ 'ਚ ਪੇਸ਼ ਕਰਦਾ ਹੈ। ਸੋ ਸਾਡੇ ਮਨ ਦੇ ਅੱਗੇ ਸਾਡੀ ਕੋਈ ਪੇਸ਼ ਨਹੀਂ ਜਾਂਦੀ।
ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ।
ਹੇ ਨਾਥ, ਤੂੰ ਤਾਂ ਜਗਤ ਦਾ ਖਸਮ ਅਖਵਾਉਂਦਾ ਹੈ ਤੇ ਅਸੀਂ ਕਲਯੁਗੀ ਜੀਵ ਵਿਸ਼ਈ ਅਖਵਾਉਂਦੇ ਹਾਂ, ਮੇਰੀ ਸਹਾਇਤਾ ਕਰ।
ਇਕ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ।
ਕਾਮ ਆਦਿਕ ਪੰਜ ਵਿਕਾਰਾਂ ਨੇ ਮੇਰਾ ਮਨ ਇਤਨਾ ਵਿਗਾੜ ਦਿੱਤਾ ਹੈ ਕਿ ਹਰ ਦਮ ਮੇਰੀ ਪਰਮਾਤਮਾ ਨਾਲੋਂ ਵਿੱਥ ਪਵਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਹੀ ਇੱਕ ਵੱਡੀ ਗੱਲ ਹੈ ਕਿ ਅਸੀਂ ਇਹ ਮੰਨ ਲਈਏ ਕਿ ਵਿਕਾਰਾਂ ਨੇ ਸਾਡੇ ਮਨ ਦੇ ਉੱਤੇ ਭਾਰੀ ਅਸਰ ਕੀਤਾ ਹੋਇਆ ਹੈ, ਕਿਉਂਕਿ ਜੇ ਮੰਨਾਂਗੇ ਤਾਂ ਹੀ ਉਹਨਾਂ ਨੂੰ ਮਨ ਦੇ ਵਿੱਚੋਂ ਬਾਹਰ ਕੱਢ ਸਕਾਂਗੇ। ਜਦੋਂ ਤੱਕ ਅਸੀਂ ਇਹ ਗੱਲ ਕਬੂਲ ਹੀ ਨਹੀਂ ਕਰਦੇ ਕਿ ਸਾਡੇ ਮਨ ਤੇ ਵਿਕਾਰਾਂ ਦਾ ਅਸਰ ਹੈ, ਤਾਂ ਫਿਰ ਵਿਕਾਰਾਂ ਨੂੰ ਅੰਦਰੋਂ ਖਤਮ ਕਿਵੇਂ ਕਰਾਂਗੇ? ਕਬੂਲੀਅਤ ਪਹਿਲਾ ਕਦਮ ਹੈ ਪਰਮਾਤਮਾ ਨੂੰ ਪਾਉਣ ਤੇ ਰਸਤੇ ਤੇ ਚੱਲਣ ਦਾ।
ਜਤ ਦੇਖੋ ਤਤ ਦੁਖ ਕੀ ਰਾਸੀ, ਅਜੋ ਨਾ ਪੜਾਏ ਨਿਗਮ ਭਏ ਸਾਖੀ।
ਭਗਤ ਰਵਿਦਾਸ ਜੀ ਕਹਿੰਦੇ ਕਿ ਇਹਨਾਂ ਵਿਕਾਰਾਂ ਨੇ ਜਗਤ ਨੂੰ ਬੜਾ ਖੁਆਰ ਕੀਤਾ। ਮੈਂ ਜਿੱਧਰ ਵੇਖਦਾ ਹਾਂ ਉੱਧਰ ਦੁੱਖਾਂ ਦੀ ਹੀ ਰਾਸ ਪੂੰਜੀ ਬਣੀ ਪਈ ਹੈ। ਇਹ ਵੇਖ ਕੇ ਵੀ ਕਿ ਵਿਕਾਰਾਂ ਦਾ ਸਿੱਟਾ ਹੈ ਦੁੱਖ, ਮੇਰਾ ਮਨ ਮੰਨਿਆ ਨਹੀਂ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ ਸੀ ਕਿ ਦੁੱਖ ਹੈ ਕੀ, ਕਿ ਦੁੱਖ ਇੱਕ ਮਾਨਸਿਕ ਅਵਸਥਾ ਹੈ। ਇੱਥੇ ਭਗਤ ਰਵਿਦਾਸ ਜੀ ਇੱਕ ਬੜੀ ਪਤੇ ਦੀ ਗੱਲ ਦੱਸਦੇ ਪਏ ਨੇ ਕਿ ਜਿਹੜੇ ਦੁੱਖ ਹੈ ਉਹ ਵਿਕਾਰਾਂ ਦੇ ਵਿੱਚੋਂ ਉਤਪੰਨ ਹੁੰਦੇ ਆ। ਜੇਕਰ ਤੁਹਾਡੇ ਅੰਦਰ ਕੋਈ ਵਿਕਾਰ ਹੀ ਨਹੀਂ ਤਾਂ ਤੁਸੀਂ ਕਦੇ ਦੁਖੀ ਹੋ ਹੀ ਨਹੀਂ ਸਕਦੇ। ਹੁਣ ਦੇਖੋ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਹੋ ਕੇ ਜਦੋਂ ਤੁਸੀਂ ਕੋਈ ਕਦਮ ਚੱਕੋਗੇ, ਕੋਈ ਫੈਸਲਾ ਲਓਗੇ, ਕੋਈ ਕੰਮ ਕਰੋਗੇ, ਤਾਂ ਤੁਹਾਡੀ ਪਹਿਲੀ ਕੋਸ਼ਿਸ਼ ਤਾਂ ਇਹ ਹੋਏਗੀ ਕਿ ਕਿਸੇ ਨੂੰ ਪਤਾ ਨਾ ਲੱਗੇ, ਤੇ ਇੱਥੇ ਹੀ ਤੁਹਾਡੇ ਦੁੱਖਾਂ ਦਾ ਜਿਹੜਾ ਬੀਜ ਹੈ ਉਹ ਬੀਜਿਆ ਜਾਣਾ। ਤੁਹਾਡਾ ਪਤਾ ਚੱਲ ਜਾਣ ਦੀ, ਜੋ ਤੁਸੀਂ ਕੀਤਾ ਹੈ ਉਸ ਗੱਲ ਦਾ ਪਤਾ ਲੱਗ ਜਾਣ ਦੀ ਜਿਹੜੀ ਚਿੰਤਾ ਹੈ ਉਹ ਤੁਹਾਨੂੰ ਖਾਣ ਲੱਗ ਜਾਏਗੀ। ਸੋ ਜਿਹੜੇ ਦੁੱਖ ਹੈ ਉਹ ਵਿਕਾਰਾਂ ਚੋਂ ਹੀ ਉਤਪੰਨ ਹੁੰਦੇ ਆ। ਲੋਭ ਦੇ ਵਿੱਚ ਆ ਕੇ ਅਸੀਂ ਕਈ ਵਾਰ ਬੜੇ ਗਲਤ ਕੰਮ ਕਰ ਬੈਠਦੇ ਹਾਂ, ਕਿਸੇ ਨਾਲ ਧੱਕਾਸ਼ਾਹੀ ਕਰ ਬੈਠਦੇ ਹਾਂ। ਮੋਹ ਦੇ ਵਿੱਚ ਪੈ ਕੇ, ਵਸਤਾਂ ਦੇ ਮੋਹ ਦੇ ਵਿੱਚ ਪੈ ਕੇ ਆਪਣੀ ਚਾਦਰ ਤੋਂ ਵੱਧ ਪੈਰ ਪਸਾਰ ਬੈਠਦੇ ਹਾਂ। ਕਰਜ਼ੇ ਚੱਕ ਚੱਕ ਕੇ ਕਈ ਵਾਰ ਐਸੀਆਂ ਚੀਜ਼ਾਂ ਬਣਾ ਲੈਂਦੇ ਹਾਂ ਜਿਨ੍ਹਾਂ ਦਾ ਕੋਈ ਮੁੱਲ ਵੀ ਨਹੀਂ ਪੈਂਦਾ, ਬਾਅਦ ਵਿੱਚ ਚਿੰਤਾਵਾਂ ਨੂੰ ਸੱਦਾ ਦੇ ਬੈਠਦੇ ਹਾਂ। ਸੋ ਜਿੰਨੇ ਵੀ ਸਾਡੇ ਜੀਵਨ 'ਚ ਦੁੱਖ ਹੈ ਨਾ, ਉਹ ਵਿਕਾਰਾਂ 'ਚੋਂ ਹੀ ਉਤਪੰਨ ਹੁੰਦੇ ਆ। ਤੁਸੀਂ ਇਹ ਵੀ ਸੋਚ ਸਕਦੇ ਹੋ ਕਿ ਹੁਣ ਜੇਕਰ ਪਰਿਵਾਰ ਦੇ ਵਿੱਚ ਕੋਈ ਮੈਂਬਰ ਬਿਮਾਰ ਹੋ ਗਿਆ, ਉਹਦਾ ਇਲਾਜ ਕਰਵਾਉਣ ਦੇ ਲਈ ਪੈਸੇ ਹੈ ਨਹੀਂ, ਤੇ ਇਸ ਸਥਿਤੀ ਦੇ ਵਿੱਚ ਜੇਕਰ ਕੋਈ ਮਨੁੱਖ ਦੁਖੀ ਹੈ ਤਾਂ ਉਹ ਕਿਹੜੇ ਵਿਕਾਰਾਂ ਕਰਕੇ ਦੁਖੀ ਹੋਇਆ? ਇਸ ਸਥਿਤੀ ਦੇ ਵਿੱਚ ਵੀ ਉਹ ਮਨੁੱਖ ਜੇ ਦੁਖੀ ਹੈ ਤਾਂ ਮੋਹ ਵਿਕਾਰ ਕਰਕੇ ਦੁਖੀ ਹੈ। ਜਿਹੜਾ ਬਿਮਾਰ ਹੈ ਉਹਦੇ ਨਾਲ ਇਹਦਾ ਮੋਹ ਹੈ, ਉਹ ਮੋਹ ਇਹਨੂੰ ਦੁਖੀ ਕਰ ਰਿਹਾ। ਨਹੀਂ ਤੇ ਬਣਦਾ ਤੇ ਇਹ ਹੈ ਕਿ ਉਸ ਪਰਮਾਤਮਾ ਵੱਲੋਂ ਬਖਸ਼ੀ ਹੋਈ ਇਸ ਸਥਿਤੀ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਕਰੀਏ, ਜਿਵੇਂ ਬਾਕੀ ਜ਼ਿੰਦਗੀ ਨੂੰ ਸਵੀਕਾਰ ਕਰਦੇ ਹਾਂ, ਉਸੇ ਤਰ੍ਹਾਂ ਇਸ ਹਾਲਾਤ ਨੂੰ ਵੀ ਖਿੜੇ ਮੱਥੇ ਸਵੀਕਾਰ ਕਰੀਏ ਤੇ ਦੁਖੀ ਹੋਣ ਤੋਂ ਬਚ ਜਾਈਏ। ਪਰ ਕਿਉਂਕਿ ਅਸੀਂ ਮੋਹ ਦੇ ਜਕੜੇ ਹੋਏ ਜੀਵ ਹਾਂ, ਅਸੀਂ ਇੱਦਾਂ ਦੀਆਂ ਸਥਿਤੀਆਂ ਦੇ ਵਿੱਚ ਦੁਖੀ ਹੋ ਜਾਂਦੇ ਹਾਂ। ਇਸੇ ਲਈ ਹੀ ਭਗਤ ਰਵਿਦਾਸ ਜੀ ਕਹਿ ਰਹੇ ਨੇ ਕਿ ਜਿਹੜੇ ਵੀ ਦੁੱਖ ਹੈ ਉਹ ਵਿਕਾਰਾਂ ਚੋਂ ਹੀ ਉਤਪੰਨ ਹੁੰਦੇ ਆ। ਪਰ ਕਹਿੰਦੇ ਇਹ ਵੇਖ ਕੇ ਵੀ ਮੇਰਾ ਮਨ ਮੰਨਿਆ ਨਹੀਂ। ਵੇਦਾਦਿਕ ਧਰਮ ਪੁਸਤਕ ਵੀ ਸਾਖੀਆਂ ਦੇ ਰਾਹੀਂ ਇਹੀ ਗਵਾਹੀ ਦੇ ਰਹੇ ਨੇ ਕਿ ਜਿਹੜੇ ਦੁੱਖ ਆ ਉਹ ਵਿਕਾਰਾਂ ਚੋਂ ਉਤਪੰਨ ਹੁੰਦੇ ਆ, ਪਰ ਉਹ ਸੁਣ ਕੇ ਵੀ ਮੇਰਾ ਮਨ ਮੰਨਿਆ ਨਹੀਂ।
ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਸ ਭਗ ਗਾਮੀ।
ਗੌਤਮ ਦੀ ਵਹੁਟੀ ਅਹੱਲਿਆ, ਪਾਰਵਤੀ ਦਾ ਪਤੀ ਸ਼ਿਵ, ਬ੍ਰਹਮਾ, ਹਜ਼ਾਰ ਭਗਾਂ ਦੇ ਚਿੰਨ੍ਹ ਵਾਲਾ ਇੰਦਰ, ਇਹਨਾਂ ਸਭਨਾਂ ਨੂੰ ਇਹਨਾਂ ਪੰਜਾਂ ਵਿਕਾਰਾਂ ਨੇ ਹੀ ਖੁਆਰ ਕੀਤਾ। ਅਹੱਲਿਆ, ਗੌਤਮ ਤੇ ਇੰਦਰ ਦੀ ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਇੰਦਰ ਅਹੱਲਿਆ ਦੇ ਉੱਤੇ ਮੋਹਿਤ ਹੋ ਜਾਂਦਾ ਹੈ, ਗੌਤਮ ਦਾ ਰੂਪ ਧਾਰ ਕੇ ਉਹਦੇ ਸਾਹਮਣੇ ਪੇਸ਼ ਹੋ ਜਾਂਦਾ ਹੈ। ਇਦੋਂ ਬਾਅਦ ਇਸ ਕਹਾਣੀ ਨੂੰ ਦੋ ਤਰੀਕਿਆਂ ਦੇ ਨਾਲ ਪੇਸ਼ ਕੀਤਾ ਗਿਆ, ਕੀ ਸੱਚ ਹੈ ਕੀ ਨਹੀਂ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਇੱਕ ਪੱਖ ਦੇ ਵਿੱਚ ਤਾਂ ਇਹ ਕਿਹਾ ਗਿਆ ਹੈ ਕਿ ਗੌਤਮ ਦਾ ਰੂਪ ਧਾਰੇ ਹੋਏ ਇੰਦਰ ਨੂੰ ਵੇਖ ਕੇ ਜਿਹੜੀ ਅਹੱਲਿਆ ਹੈ ਉਹ ਵੀ ਉਹਦੇ ਤੇ ਮੋਹਿਤ ਹੋ ਜਾਂਦੀ ਹੈ। ਤੇ ਇੱਕ ਪਾਸੇ ਇਹ ਵੀ ਕਿਹਾ ਗਿਆ ਹੈ ਕਿ ਇੰਦਰ ਧੋਖੇ ਦੇ ਨਾਲ ਅਹੱਲਿਆ ਦੇ ਨਾਲ ਸੰਬੰਧ ਬਣਾ ਲੈਂਦਾ ਹੈ। ਗੌਤਮ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਗੁੱਸੇ ਦੇ ਵਿੱਚ ਆ ਕੇ ਇੰਦਰ ਨੂੰ ਸ਼ਰਾਪ ਦੇ ਦਿੰਦਾ ਹੈ। ਇੰਦਰ ਤੇ ਅਹੱਲਿਆ ਨੇ ਕਾਮ ਵਿਕਾਰ ਦੇ ਅਧੀਨ ਹੋ ਕੇ ਕਾਰਜ ਕੀਤੇ, ਗੌਤਮ ਨੇ ਕ੍ਰੋਧ ਦੇ ਅਧੀਨ ਹੋ ਕੇ ਕਾਰਜ ਕੀਤਾ। ਦੂਜੀ ਜਿਹੜੀ ਕਹਾਣੀ ਦਾ ਜ਼ਿਕਰ ਹੈ ਉਹ ਹੈਗਾ ਸੀਸ ਧਰਨ ਸਹਸ ਭਗ ਗਾਮੀ, ਬ੍ਰਹਮਾ ਦਾ ਸੀਸ ਧਾਰਨ ਵਾਲਾ ਸ਼ਿਵ। ਬ੍ਰਹਮਾ ਆਪਣੀ ਹੀ ਬੇਟੀ ਉੱਤੇ ਮੋਹਿਤ ਹੋ ਗਿਆ ਸੀ। ਉਹ ਜਿੱਧਰ ਵੀ ਜਾਂਦੀ ਸੀ ਉਸੇ ਪਾਸੇ ਹੀ ਆਪਣਾ ਇੱਕ ਮੂੰਹ ਬਣਾ ਲੈਂਦਾ ਸੀ। ਉਹ ਉੱਪਰ ਅਸਮਾਨ ਵੱਲ ਗਈ ਤੇ ਬ੍ਰਹਮਾ ਨੇ ਅਸਮਾਨ ਵੱਲ ਵੀ ਆਪਣਾ ਇੱਕ ਮੂੰਹ ਬਣਾ ਲਿਆ। ਇਸ ਗੱਲ ਤੋਂ ਕ੍ਰੋਧ ਦੇ ਵਿੱਚ ਆ ਕੇ ਸ਼ਿਵ ਜੀ ਨੇ ਬ੍ਰਹਮਾ ਦਾ ਉਹ ਵਾਲਾ ਸਿਰ ਕੱਟ ਦਿੱਤਾ ਤੇ ਉਹ ਸਿਰ ਕਹਿੰਦੇ ਸ਼ਿਵ ਜੀ ਦੇ ਹੱਥ ਦੇ ਨਾਲ ਹੀ ਚੁੰਬੜ ਗਿਆ। ਸੋ ਇੱਥੇ ਵੀ ਬ੍ਰਹਮਾ ਕਾਮ ਵਿਕਾਰ ਦੇ ਅਧੀਨ ਦਿਖਾਇਆ ਗਿਆ ਹੈ ਤੇ ਸ਼ਿਵ ਜੀ ਕ੍ਰੋਧ ਵਿਕਾਰ ਦੇ ਅਧੀਨ। ਇਹਨਾਂ ਕਹਾਣੀਆਂ ਦੇ ਰਾਹੀਂ ਭਗਤ ਰਵਿਦਾਸ ਜੀ ਦੱਸਣਾ ਚਾਹੁੰਦੇ ਨੇ ਕਿ ਇਹਨਾਂ ਸਭਨਾਂ ਨੂੰ ਵੀ ਵਿਕਾਰਾਂ ਨੇ ਖੁਆਰ ਕੀਤਾ।
ਇਨ ਦੂਤਨ ਖਲ ਬਦ ਕਰ ਮਾਰਿਓ, ਬਡੋ ਨਿਲਾਜ ਅਜਹੂ ਨਹੀਂ ਤਾਰਿਓ।
ਕਹਿੰਦੇ ਇਹਨਾਂ ਚੰਦਰੇ ਵਿਕਾਰਾਂ ਨੇ ਮੇਰੇ ਮੂਰਖ ਮਨ ਨੂੰ ਬੁਰੀ ਤਰ੍ਹਾਂ ਮਾਰ ਕੀਤੀ ਹੈ, ਪਰ ਇਹ ਮਨ ਬੜਾ ਬੇਸ਼ਰਮ ਹੈ, ਅਜੇ ਵੀ ਵਿਕਾਰਾਂ ਵੱਲੋਂ ਮੁੜਿਆ ਨਹੀਂ।
ਕਹਿ ਰਵਿਦਾਸ ਕਹਾਂ ਕੈਸੇ ਕੀਜੈ, ਬਿਨ ਰਘੁਨਾਥ ਸ਼ਰਨ ਕਾ ਕੀ ਲੀਜੈ।
ਰਵਿਦਾਸ ਆਖਦਾ ਹੈ ਕਿ ਹੋਰ ਕਿੱਥੇ ਜਾਵਾਂ, ਹੋਰ ਕੀ ਕਰਾਂ? ਇਹਨਾਂ ਵਿਕਾਰਾਂ ਤੋਂ ਬਚਣ ਲਈ ਪ੍ਰਮਾਤਮਾ ਤੋਂ ਬਿਨਾਂ ਹੋਰ ਕਿਸੇ ਦਾ ਵੀ ਆਸਰਾ ਨਹੀਂ ਲਿਆ ਜਾ ਸਕਦਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 710ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਤੇ ਰਾਗ ਜੈਤਸਰੀ ਦੇ ਵਿੱਚ ਵਾਰ ਦਾ ਜਿਹੜਾ ਅਧਿਆਇ ਸੀ ਉਹਦੀ ਸਮਾਪਤੀ ਹੋਈ ਹੈ। ਭਗਤਾਂ ਦੀ ਬਾਣੀ ਦਾ ਅਧਿਆਇ ਸ਼ੁਰੂ ਹੋਇਆ। ਬੜੀ ਹੀ ਪਤੇ ਦੀ ਗੱਲ ਜਿਹੜੀ ਆਪਾਂ ਸਿੱਖੀ ਉਹ ਇਹ ਕਿ ਜਿੰਨੇ ਵੀ ਸਾਡੇ ਜੀਵਨ ਦੇ ਵਿੱਚ ਦੁੱਖ ਹੈ ਉਹ ਵਿਕਾਰਾਂ ਦੇ ਵਿੱਚੋਂ ਉਤਪੰਨ ਹੁੰਦੇ ਹੈ। ਜੇ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਨੂੰ ਖਤਮ ਕਰਨਾ ਹੈ ਤਾਂ ਮਨ ਦੇ ਵਿੱਚੋਂ ਵਿਕਾਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਪੈਣੀ ਹੈ, ਤੇ ਵਿਕਾਰਾਂ ਨੂੰ ਖਤਮ ਕਰਨ ਦਾ ਇੱਕ ਹੀ ਤਰੀਕਾ ਹੈ ਕਿ ਪ੍ਰਮਾਤਮਾ ਦੀ ਸ਼ਰਨ ਪਈਏ, ਪ੍ਰਮਾਤਮਾ ਦਾ ਆਸਰਾ ਤੱਕੀਏ, ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।